ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਟੀਵੀ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚੰਦ ਭਾਨ ਦੇ ਵਿੱਚ, ਜਿੱਥੇ ਪੰਚਾਇਤ ਵੱਲੋਂ ਆਰਓ ਲਾਇਆ ਗਿਆ। ਤੁਹਾਨੂੰ ਦਿਖਾ ਦਈਏ ਇੱਧਰ, ਰਾਤ ਆਰਓ ਦੇ ਵਿੱਚ ਚੋਰੀ ਹੋ ਗਈ ਹੈ, ਜਿਹੜਾ ਆਰਓ ਲਾ ਕੇ ਕੋਈ ਚੋਰ ਲੈ ਗਿਆ, ਇਹ ਨਹੀਂ ਪਤਾ ਕੌਣ ਲੈ ਗਿਆ। ਸਾਡੇ ਨਾਲ ਪੰਚਾਇਤ ਦੇ ਪਿੰਡ ਦੇ ਮੋਹਤਬਾਰ ਵਿਅਕਤੀ ਨੇ ਜਿਹੜੇ ਇੱਥੇ ਬਿਲਕੁਲ ਨਜ਼ਦੀਕ ਰਹਿੰਦੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਬਾਈ ਜੀ ਨੂੰ ਵੀ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਆਪਣਾ?
ਬੇਅੰਤੀ।
ਬੇਅੰਤ ਸਿੰਘ। ਬੇਅੰਤ ਸਿੰਘ, ਜਿਹੜੀ ਚੋਰੀ ਹੋਈ ਹੈ ਕਿਸ ਤਰ੍ਹਾਂ ਹੋਈ ਹੈ, ਕੁਝ ਪਤਾ ਤੁਹਾਨੂੰ?
ਇਹ ਰਾਤ ਲੈ ਕੇ ਗਏ ਆ ਜੀ।
ਰਾਤ ਕਿੰਨੇ ਕੁ ਵਜੇ, ਕੋਈ ਪਤਾ ਹੈ?
ਲਾਈਟ ਹੈ ਨਹੀਂ ਸੀ, ਐਂ ਤਾਂ ਨਹੀਂ ਪਤਾ ਕਿੰਨੇ ਕੋ, ਸਵੇਰ ਪਤਾ ਲੱਗਿਆ।
ਅੱਛਾ, ਕੀ ਕੁਛ ਚੋਰੀ ਹੋ ਗਿਆ ਇੱਥੋਂ?
ਆਰਓ ਲੈ ਗਏ ਜੀ ਕੱਲਾ।
ਕੱਲਾ ਆਰਓ? ਕੱਲਾ ਆਰਓ ਹੀ ਸੀ, ਹੋਰ ਕੁਛ ਨਹੀਂ ਸੀ?
ਨਹੀਂ, ਆਰਓ ਹੀ ਕੱਲਾ, ਜਿੰਦਾ ਭੰਨ ਕੇ ਲੈ ਕੇ ਗਏ ਜੀ।
ਜੀ।
ਜਿੰਦਾ ਲੱਗਿਆ ਵਾ ਜੀ ਪਹਿਲਾਂ।
ਜੀ।
ਹਾਂਜੀ।
ਤੇ ਆਰਓ ਇਹ ਲਗਾਇਆ ਕਿਹਦੇ ਵੱਲੋਂ ਸੀ, ਪੰਚਾਇਤ ਵੱਲੋਂ ਜਾਂ?
ਪੰਚਾਇਤ ਵੱਲੋਂ ਲਾਇਆ ਵਾ ਜੀ।
ਲਾਓ। ਤੇ ਚੋਰੀਆਂ ਤੁਹਾਡੇ ਪਿੰਡ 'ਚ ਅੱਗੇ ਵੀ ਕੁਛ ਹੋਈਆਂ?
ਹਾਂ ਹਾਂ, ਬਹੁਤ ਜ਼ਿਆਦਾ ਜੀ। ਪਹਿਲਾਂ ਸਿਵਿਆਂ ਚ ਲੈ ਗਏ ਜੀ।
ਕੀ ਲੈ ਕੇ ਉੱਥੋਂ ਲਾ ਕੇ?
ਅਗਲੇ ਆਰ ਨਾਲ ਲੈ ਕੇ ਗਏ ਜੀ।
ਅੱਛਾ, ਹੋਰ?
ਐਂਗਲਾ ਪਹਿਲਾਂ ਅਹ, ਫਿਰ ਫੜੇ ਆ, ਗੇਟ ਵੀ ਲਾਈ ਜਾਂਦੇ, ਫੜੇ ਆ ਬੰਦੇ ਜੀ।
ਉਹ ਬੰਦੇ ਕਿੱਥੋਂ ਦੇ ਸੀ?
ਭੱਜ ਭੁੱਜ ਗਏ ਸੀ।
ਬੰਦੇ ਦਾ ਨਾਮ ਵੀ ਪੰਚਾਇਤ ਨੇ ਧਰਤਾ ਕਹੇ ਦੱਸ।
ਕੀ ਪ- ਪਤਾ ਬੰਦੇ
ਇੱਧਰ ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਜਿਹੜੇ ਚੋਰ ਫੜੇ ਗਏ ਆ ਉਹਨਾਂ ਦਾ ਤੁਹਾਨੂੰ ਕੁਝ ਪਤਾ, ਦੱਸਿਓ ਮਾੜਾ ਜਿਹਾ।
ਪੰਚਾਇਤ ਰਾਵਟ ਲਿਖਾ ਕੇ ਆਈ ਜੀ ਉਹਨਾਂ ਦੀ।
ਜੀ।
ਬੰਦਿਆਂ ਦੇ ਨਾਂ ਲਿਖਾਏ ਆ ਜੀ।
ਜੀ।
ਜਿਹੜਾ ਕੋਲੇ ਬੰਦਾ ਖੜੇ ਖੇਤ ਵਾਲਾ ਉਹਦਾ ਮੈਂ ਗਵਾਹੀ ਗਵਾਹ ਦੱਸਦਾ ਵੀ ਫਲਾਨੇ ਬੰਦੇ ਸੀ।
ਜੀ, ਉਹ ਕੌਣ ਸੀ ਖੇਤ ਵਾਲਾ, ਨਾਂ ਦੱਸਿਓ ਉਹਦਾ।
ਖੇਤ ਵਾਲੇ ਦਾ ਨਾਂ ਨਹੀਂ ਜਾਣਦੇ ਜੀ।
ਅੱਛਾ, ਚੋਰਾਂ ਚੋ- ਚੋਰਾਂ ਦਾ ਨਾਂ ਕੀ?
ਐਂਗਲਾਂ ਪੱਟ ਕੇ ਖੱਟੇ ਗੱਟੇ ਦੇ ਵਿੱਚ ਰੇਹ ਵਾਲੇ ਦੇ ਪਾ ਕੇ ਲਗੇ ਦੇਣੇ ਬਾਰਾਂ ਵਜੇ।
ਨਹੀਂ, ਜਿਹੜਾ ਬੰਦੇ ਨੇ ਨਾਂ ਲਿਆ ਉਹ ਤੁਹਾਡੇ ਪਿੰਡ ਦਾ ਬੰਦਾ ਸੀ?
ਹਾਂਜੀ, ਪਿਓ ਪਿੰਡ ਦੇ ਆ।
ਉਹਦਾ ਨਾਂ ਤਾਂ ਤੁਸੀਂ ਜਾਣਦੇ ਹੋਵੋਗੇ?
ਮੈਂ ਨਾਂ ਨਹੀਂ ਜਾਣਦੇ ਉਹਨਾਂ ਬੰਦੇ ਦਾ।
ਚਲੋ ਲੈਣਾ ਨਹੀਂ ਵੈਸੇ ਨਾਂ, ਚਲੋ ਕੋਈ ਗੱਲ ਨਹੀਂ। ਤੇ ਅੱਛਾ, ਜਿਹੜਾ ਪੰਚਾਇਤ ਨੇ ਫੜ ਲਏ ਸੀ, ਜਾਣੀ ਕਿ ਉਹ ਥਾਣੇ ਫੜਾਤੇ ਸੀ ਬੰਦੇ?
ਪੰਚਾਇਤ ਨੇ ਰਾਵਟ ਲਿਖਾਤੀ ਸੀ, ਮੁਲਾਜ਼ਮ ਮੌਕਾ ਵੇਖਣ ਆ ਗਏ ਸੀ।
ਅੱਛਾ ਜੀ।
ਪਰ ਉਹਨਾਂ ਨੂੰ ਕਿਸੇ ਨੇ ਫੜਿਆ ਨਹੀਂ।
ਅਜੇ ਤੱਕ ਜਾਣੀ ਕਿ ਬੰਦੇ ਕਾਬੂ ਨਹੀਂ ਕਰੇ ਗਏ?
ਅੱਜ ਅੱਜ ਵੀ ਇੱਥੇ ਮੁਲਾਜ਼ਮ ਆਏ ਸੀ।
ਜੀ।
ਪੰਚਾਇਤ ਨੇ ਇਹੀ ਗੱਲ ਆਖੀ ਉਹਨਾਂ ਨੂੰ ਵੀ ਅੱਗੇ ਅਸੀਂ ਫਲਾਨੇ ਬੰਦੇ ਨਾਂ ਲਿਖਾ ਕੇ ਆਏ ਆ, ਫਲਾਨੇ ਐਸਆਈ ਕੋਲੇ ਆ।
ਜੀ ਜੀ।
ਉਹਨੇ ਬੰਦੇ ਨਹੀਂ ਫੜੇ।
ਆਹ ਵੇਖ ਲਓ, ਚੋਰੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ। ਪ੍ਰਸ਼ਾਸਨ ਵੱਲੋਂ ਬਿਲਕੁਲ ਇੱਧਰ ਧਿਆਨ ਨਹੀਂ ਗਿਆ, ਚੋਰਾਂ ਨੂੰ ਕਾਬੂ ਨਹੀਂ ਕੀਤਾ ਜਾ ਰਿਹਾ। ਇੱਧਰ ਸਾਡੇ ਨਾਲ ਬਾਈ ਜੀ ਹੋਰ ਨੇ।
ਪੁਲਿਸ ਨੂੰ ਪਹਿਲਾਂ।
ਹਾਂਜੀ ਬਾਈ ਜੀ।
ਖਬਰਾਂ ਇਹ ਚੋਰੀ ਨਾ ਹੀ ਹੁੰਦੀ।
ਜੀਤ ਸਿੰਘ ਜੀ, ਜਿਹੜੀ ਚੋਰੀ ਹੋਈ ਆ ਇਹ, ਤੇ ਪਹਿਲਾਂ ਵੀ ਪਿੰਡ ਦੇ ਵਿੱਚ ਦੱਸਿਆ ਵੀ ਸਿਮਿਆਂ ਦੇ ਵਿੱਚੋਂ ਐਂਗਲ ਲਾਏ ਗਏ ਹੈ।
ਹਾਂਜੀ।
ਤੇ ਉਧਰ ਜਾਣੀ ਕਿ ਕੋਈ ਕੰਟਰੋਲ ਨਹੀਂ ਹੋ ਰਿਹਾ।
ਕੋਈ ਧਿਆਨ ਨਹੀਂ ਪੁਲ- ਨਾ ਪੁਲਿਸ ਵਾਲਿਆਂ ਦਾ, ਨਾ ਪੰਚਾਇਤ ਵਾਲਿਆਂ ਦਾ, ਨਾ ਕਿਸੇ ਦਾ ਵੀ ਨੀ ਧਿਆਨ।
ਅੱਛਾ।
ਚੋਰੀਆਂ ਵਧੀ ਜਾ ਰਹੀਆਂ।
ਜਾਣੀ ਕਿ ਰੁਕਣ ਦਾ ਨਾਂ ਨਹੀਂ।
ਕਹਿ ਤੂੰ ਐ ਬੋਲ, ਪੰਚਾਇਤ ਵਾਲੇ ਲਿਖਾ ਕੇ ਆਏ।
ਪੰਚਾਇਤ ਨੇ ਲਿਖਾਇਆ ਪਰ ਪ੍ਰਸ਼ਾਸਨ ਵਾਲਿਆਂ ਦਾ ਕੋਈ ਧਿਆਨ ਨਹੀਂ।
ਪ੍ਰਸ਼ਾਸਨ ਜਾਣੀ ਕਿ ਇੱਧਰ ਧਿਆਨ ਨਹੀਂ ਦੇ ਰਿਹਾ।
ਧਿਆਨ ਨਹੀਂ ਦੇ ਰਿਹਾ।
ਪੰਚਾਇਤ ਨੇ ਤਾਂ ਆਪਦੀ ਤਰਫੋਂ ਲਿਖ ਕੇ ਦਿੱਤਾ, ਜਾਣੀ ਕਿ ਇੱਕ ਉਧਰ ਪ੍ਰਸ਼ਾਸਨ ਨਹੀਂ ਕੁਝ ਕਰ ਰਿਹਾ।
ਹਾਂਜੀ। ਹਾਂਜੀ ਹਾਂਜੀ।
ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ। ਇੱਧਰ ਸਾਡੇ ਨਾਲ ਬਾਈ ਜੀ ਹੋਰ ਜੀ ਖੜੇ ਨੇ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਸ ਕੀ ਨਾਂ ਜੀ ਆਪਣਾ?
ਬਾਈ ਜੀ, ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ, ਜਿਹੜੀਆਂ ਚੋਰੀਆਂ ਹੋ ਰਹੀਆਂ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਬਾਈ ਜੀ, ਚੋਰੀਆਂ ਤਾਂ ਸਾਡੇ ਪਿੰਡ ਪਹਿਲਾਂ ਵੀ ਕਈ ਹੋਈਆਂ ਤੇ ਹੁਣ ਆਹ ਰਾਤ ਆਰਓ ਲਾ ਲਾ ਕੇ ਲੈ ਗਏ।
ਜੀ। ਜੀ।
ਇਹ ਆਪਣੇ ਪਿੰਡ ਦੀ ਪੰਚਾਇਤ ਨੇ ਲਵਾਇਆ ਸੀਗਾ ਵੀ ਸਾਰੇ ਪਿੰਡ ਦੇ ਲੋਕਾਂ ਵਾਸਤੇ ਵੀ ਤੇ ਬਾਕੀ ਬਾਹਰੋਂ ਵੀ ਜਿਹੜੇ ਲੋਕ ਗਰਮੀ 'ਚ ਪਾਣੀ ਪੀਂਦੇ ਸੀਗੇ ਵਿਚਾਰੇ, ਵਧੀਆ ਚੰਗੀ ਸਹੂਲਤ ਸੀਗੀ।
ਜੀ। ਜੀ।
ਪਰ ਇਸ ਦਿਨੋਂ ਦਿਨ ਸਾਡੇ ਪਿੰਡ ਜਿਹੜਾ ਨਸ਼ਾ ਵੱਧ ਰਿਹਾ, ਨਸ਼ੇ ਦਾ ਕਾਰਨ ਚੋਰੀਆਂ ਵੱਧ ਰਹੀਆਂ ਸਾਡੇ ਪਿੰਡ।
ਜੀ। ਜੀ ਜੀ।
ਤੇ ਪਹਿਲਾਂ ਵੀ ਸਾਡੇ ਪਿੰਡ ਸਿਵਿਆਂ 'ਚ ਬਾਈ ਜੀ ਨੇ ਦੱਸਿਆ ਵੀ ਅੰਗਲਾਰ ਨਾਲ ਗੇਟ ਲਾ ਕੇ ਲੈ ਗਏ ਸੀਗੇ।
ਜੀ। ਜੀ।
ਪੰਚਾਇਤ ਨੇ ਉਹਨਾਂ ਬਾਰੇ ਵੀ ਥਾਣੇ ਰਪਟ ਕੀਤੀ ਆ, ਪਰ ਪ੍ਰਸ਼ਾਸਨ ਇਹਦੇ ਬਾਰੇ ਕੁਝ ਨਹੀਂ ਕਰ ਰਿਹਾ।
ਜੀ। ਜੀ।
ਕਈ ਵਾਰ ਤਾਂ ਸਾਨੂੰ ਐਂ ਵੀ ਡਰ ਲੱਗਦਾ ਵੀ ਸਾਡੇ ਕੋਈ ਬਾਹਰ 'ਚ ਚੀਜ਼ ਖੜੀ ਹੈ ਵੀ ਉਹ ਵੀ ਨਾ ਕੋਈ ਚੱਕ ਕੇ ਲੈ ਜੇ।
ਜੀ।
ਚੋਰੀ ਸਾਡੇ ਪਿੰਡ ਬਹੁਤ ਜ਼ਿਆਦਾ ਵੱਧ ਗਈ ਹੁਣ।
ਪ੍ਰਸ਼ਾਸਨ ਕੁੰਭਕਾਰ ਦੀ ਨੀਂਦ ਸੁੱਤਾ ਪਿਆ। ਇਧਰ ਵੇਖ ਲਓ, ਬਾਈ ਜੀ ਕਹਿੰਦੇ ਸਾਨੂੰ ਇਹ ਪਤ ਡਰ ਹੋਇਆ ਪਿਆ ਕਿ ਸਾਡੇ ਘਰ ਦੇ ਬਾਹਰੋਂ ਵੀ ਕੋਈ ਚੀਜ਼ ਚੱਕ ਕੇ ਨਾ ਲੈ ਜੀ।
ਬਿਲਕੁਲ ਬਿਲਕੁਲ ਬਾਈ ਜੀ।
ਜਿਹੜੇ ਚੋਰ ਫੜੇ ਗਏ ਆ, ਕੀ ਉਹ ਤੁਹਾਡੇ ਪਿੰਡ ਦੇ ਹੀ ਹੈ?
ਬਾਈ ਜੀ, ਪਹਿਲਾਂ ਜਿਹੜੀ ਰਿਪੋਰਟ ਲਿਖਾਈ ਸੀ ਉਹ ਤਾਂ ਪਿੰਡ ਦੇ ਕੁਝ ਮੁੰਡੇ ਸੀਗੇ ਜਿਨ੍ਹਾਂ ਦਾ ਨਾਮ ਪੰਚਾਇਤ ਨੇ ਲਿਖਾਇਆ ਸੀ।
ਜੀ।
ਮੈਨੂੰ ਇਹ ਨਹੀਂ ਪਤਾ ਵੀ ਕਿਹੜੇ ਮੁੰਡੇ ਸੀਗੇ, ਤੇ ਪਰ ਉਹ ਫੜੇ ਫੜਿਆ ਕੋਈ ਨਹੀਂ ਗਿਆ।
ਜੀ ਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੈ ਬਾਈ, ਨਸ਼ੇ ਕਰਕੇ ਸਾਰੇ
ਹਾਂ ਹੈ,
ਪ੍ਰਸ਼ਾਸਨ ਦਾ ਬਿਲਕੁਲ ਧਿਆਨ ਨਹੀਂ।
ਨਸ਼ਾ ਵਿਕਦਾ ਸ਼ਰੇਆਮ ਇੱਥੇ।
ਹਾਂਜੀ,
ਸਾਰਾ ਨਸ਼ੇ ਕਰਕੇ ਆ ਬਾਈ ਜੀ।
ਹਾਂ,
ਨਸ਼ੇ ਨਾਲ ਸਾਡੇ ਪਿੰਡ ਦੇ ਜਵਾਕ ਖਰਾਬ ਵੀ ਹੋ ਰਹੇ ਆ ਬਹੁਤ, ਤੇ ਉਹ ਸਾਡੇ ਪਿੰਡ ਹੋਰ ਕੋਈ
ਠੀਕ ਹੈ
ਬਾ ਬੋਲਦਾ ਨਹੀਂ ਕੋਈ।
ਗਲਤੀ ਨਹੀਂ, ਕੱਲਾ ਨਸ਼ਾ ਕਰਕੇ ਬਹੁਤ ਗਲਤ ਹੋ ਰਿਹਾ ਕੰਮ।
ਜੀ। ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ। ਜਿਹੜੇ ਚਿੱਟੇ ਵਾਲੇ ਹੈ, ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਚੀਜ਼ਾਂ ਲਾਹ ਕੇ ਜਾਣੀ ਕਿ ਵੇਚ ਰਹੇ ਹੈ, ਆਪਦਾ ਨਸ਼ਾ ਪੂਰਾ ਕਰ ਰਹੇ ਆ। ਹਾਂਜੀ,
ਨਸ਼ਾ ਬਹੁਤ ਵਿਕਦਾ ਬਾਈ ਇੱਥੇ, ਨਸ਼ੇ ਕਰਕੇ ਚੋਰੀਆਂ।
ਪਿੰਡ ਦੇ ਵਿੱਚ ਚਿੱਟਾ ਬਹੁਤ ਵਿਕਦਾ, ਸਰੇਆਮ ਵਿਕਦਾ।
ਹਾਂ ਹਾਂ, ਸ਼ਰੇਆਮ ਵਿਕਦਾ ਬਾਈ। ਹਾਂ,
ਠੀਕ ਹੈ, ਤੇ ਪਿੰਡ ਦੇ ਬੰਦੇ ਵੇਚ ਰਹੇ ਆ, ਪਿੰਡ ਦੇ ਬੰਦੇ ਵੇਚ ਰਹੇ ਆ, ਤੇ ਜਾਣੀ ਕਿ ਮੁੰਡੇ ਵੀ ਪਿੰਡ ਦੇ ਹੀ ਖਾ ਰਹੇ ਆ।
ਪਿੰਡ ਦੇ ਪਿੰਡ ਦੇ ਬਾਈ। ਹਾਂ, ਪਿੰਡ ਦੇ ਬਹੁਤ ਮੁੰਡੇ ਆ ਬਾਈ, ਬਾਹਰੋਂ ਬਥੇਰੇ ਆਉਂਦੇ ਆ, ਪਿੰਡ ਦੇ ਬਥੇਰੇ ਆ।
ਇੱਧਰ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਆਹ ਇੱਧਰ ਵੇਖ ਲਓ, ਪਿੰਡ ਦੇ ਚੰਦ ਭਾਨ ਦੇ ਵਿੱਚ ਚਿੱਟਾ ਸ਼ਰੇਆਮ ਵਿਕ ਰਿਹਾ, ਚੋਰੀਆਂ ਸ਼ਰੇਆਮ ਹੋ ਰਹੀਆਂ, ਲੋਕਾਂ ਦਾ ਨਾਂ ਨਹੀਂ ਲੈ ਰਹੀਆਂ। ਪ੍ਰਸ਼ਾਸਨ ਨੂੰ, ਸਾਡੇ ਮਾਣਯੋਗ ਐਸਐਸਪੀ ਡਿਪਟੀ ਸਾਹਿਬ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈ। ਲੋਕਾਂ ਦਾ ਜੀਣਾ ਹਰਾਮ ਕਰ ਚੁੱਕਾ ਹੈ। ਇੱਧਰ ਧਿਆਨ ਦੇਣ ਦੀ ਲੋੜ ਹੈ ਸਾਡੇ ਪ੍ਰਸ਼ਾਸਨ ਨੂੰ, ਸਾਡੇ ਐਸਐਸਪੀ ਸਾਹਿਬ, ਸਾਡੇ ਡਿਪਟੀ ਸਾਹਿਬ ਨੂੰ ਧਿਆਨ ਦੇਣ। ਸਾਡੇ ਨਾਲ ਨੇ, ਇਹਨਾਂ ਦਾ ਵੀ ਆਪਾਂ ਵਿਚਾਰ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਨਾਮ ਜੀ ਆਪਣਾ?
ਸਤਿ ਸ੍ਰੀ ਅਕਾਲ ਬਾਈ ਜੀ। ਬਲਕਰਨ ਸਿੰਘ ਜੀ।
ਬਲਕਰਨ ਸਿੰਘ ਜੀ, ਤੁਸੀਂ ਪਿੰਡ ਦੇ ਚੰਦ ਭਾਨ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਜਿਹੜੀ ਕੱਲ ਚੋਰੀ ਹੋਈ ਹੈ ਤੁਹਾਡੇ ਇੱਥੇ ਬੱਸ ਅੱਡੇ ਦੇ ਆਰਓ ਦੀ, ਤੁਹਾਡੀ ਬਿਲਕੁਲ ਦੁਕਾਨ ਸਾਹਮਣੇ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ ਹਾਂਜੀ ਸਰ। ਇਹਦੇ ਵਿੱਚ ਇਹੀ ਕਹਿਣਾ ਜੀ, ਜਿਹੜਾ ਕਿ ਨਸ਼ਿਆਂ ਦਾ ਅੱਜ ਕੱਲ੍ਹ ਦੌਰ ਚੱਲ ਰਿਹਾ, ਨਸ਼ਿਆਂ ਦੇ ਕਾਰਨ ਜਿਹੜੇ ਜਵਾਕ ਆ ਉਹਨਾਂ ਨੂੰ ਪੈਸਾ ਨਹੀਂ ਮਿਲ ਰਿਹਾ।
ਜੀ।
ਉਹ ਫਿਰ ਪਿੰਡ ਦੇ ਵਿੱਚ ਹੀ ਪਿੰਡ ਦੇ ਜਵਾਕ ਜਦੋਂ ਚੋਰੀਆਂ ਕਰਕੇ ਆਪਦਾ ਸੇ- ਨਸ਼ੇ ਦਾ ਸੇਵਨ ਕਰਨ ਵਾਸਤੇ ਪਿੰਡ 'ਚ ਹੀ ਚੋਰੀਆਂ ਕਰਦੇ ਆ।
ਜੀ।
ਜਿਹੜਾ ਕੱਲ੍ਹ ਆਰਓ ਚੋਰੀ ਹੋਇਆ ਸਾਡਾ, ਸਾਡੇ ਸਰਪੰਚ ਸਾਹਿਬ ਬੜੇ ਸੂਝਵਾਨ ਸਰਪੰਚ ਸਾਹਿਬ ਆ, ਜਿਨ੍ਹਾਂ ਨੇ ਕਿ ਪਿੰਡ ਦੀ ਸਹੂਲਤ ਵਾਸਤੇ ਤੇ ਬਾਹਰਲੀਆਂ ਸਹੂਲਤਾਂ ਵਾਸਤੇ ਤੇ ਆਰਓ ਪਿੰਡ ਦੇ ਵਿੱਚ ਲਵਾਇਆ ਸੀ।
ਅੱਛਾ ਅੱਛਾ। ਜੀ।
ਉਹਨਾਂ ਦਾ ਸਾਨੂੰ ਵੀ ਸਾਰੇ ਦੁਕਾਨਦਾਰਾਂ ਨੂੰ ਸੁੱਖ ਸੀਗਾ, ਸਾਨੂੰ ਸ਼ੁੱਧ ਪਾਣੀ ਤੇ ਠੰਡਾ ਪਾਣੀ ਮਿਲਦਾ ਸੀਗਾ। ਅੱਜ ਅਸੀਂ ਪਾਣੀ ਪੀਣ ਤੋਂ ਵੀ ਲਾਚਾਰ ਹੋ ਚੁੱਕੇ ਹਾਂ।
ਜੀ।
ਜੇ ਚੋਰੀਆਂ ਹੀ ਕਰਨੀਆਂ ਕਿਸੇ ਹੋਰ ਪ੍ਰਕਾਰ ਦੀ ਕਰ ਲੈਂਦੇ ਬਾਈ ਜੀ, ਅਸੀਂ ਦੁਕਾਨਾਂ ਖੋਲੀ ਬੈਠੇ ਹਾਂ ਬੱਸ ਸਟੈਂਡ ਦੇ ਉੱਤੇ, ਸਾਨੂੰ ਉਹਨਾਂ ਤੋਂ ਸਾਨੂੰ ਵੀ ਖਤਰਾ।
ਜੀ।
ਅੱਜ ਤਾਂ ਚੋਰੀ ਹੋਇਆ, ਕੱਲ ਨੂੰ ਕਿਸੇ ਦੁਕਾਨ ਦਾ ਵੀ ਸ਼ਟਰ ਭੰਨ ਸਕਦੇ ਆ।
ਜੀ।
ਅਸੀਂ ਜਿਹੜੇ ਚਿੱਪਾਂ ਅੰਦਰਲੇ ਪਾਸੇ ਲਵਾਈਆਂ ਹੋਈਆਂ, ਆਪਦੇ ਬਾਹਰਲੇ ਪਾਸੇ ਅਸੀਂ ਚਿੱਪਾਂ ਨਹੀਂ ਲਵਾਈਆਂ ਤਾਂ ਕਿ ਵੀਡੀਓ ਬਾਹਰਲੇ ਪਾਸੇ ਕੋਈ ਕੈਚ ਨਾ ਕਰ ਸਕੇ, ਅੰਦਰ ਅੰਦਰ ਹੀ ਕਰ ਸਕੇ।
ਜੀ। ਜੀ।
ਅਸੀਂ ਤਾਂ ਆਪਦੀਆਂ ਕਰ ਚੁੱਕੇ ਹਾਂ ਜੀ, ਪਰ ਉਹਨਾਂ ਤੋਂ ਸਾਡਾ ਵੀ ਖਤਰਾ ਹੀ ਹੈ ਜੀ।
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 ਹਾਂਜੀ।
ਆ ਵੇਖੋ, ਕੋ ਚੋਰਾਂ ਤੋਂ ਇੰਨੇ ਦੁਕਾਨਦਾਰ ਰਹਿਮ ਚੁੱਕੇ ਨੇ, ਡਰ ਲੱਗਦਾ, ਕਹਿੰਦੇ ਵੀ ਸਾਡਾ ਕੋਈ ਰਾਤ ਨੂੰ ਸ਼ਟਰ ਭੰਨ ਕੇ ਚੋਰੀ ਕਰ ਲੈ ਜੇ। ਬਾਈ ਜੀ, ਇੱਕ ਗੱਲ ਇਹ ਵੀ ਹੈ ਵੀ ਕਹਿੰਦੇ
ਬਾਈ ਜੀ, ਅਸੀਂ ਜਿਹੜਾ ਦ- ਦੁਕਾਨ ਦੇ ਉੱਤੇ ਸਮਾਨ ਰੱਖਦੇ ਆ ਨਾ, ਉਹ ਵੀ ਹੁਣ ਸਾਡੇ ਪਿੰਡ ਦੇ ਵਿੱਚ ਇੱਕ ਦੁਕਾਨ ਖੁੱਲੀ ਹੋਈ ਸੀ ਜਿਹੜਾ ਕਿ ਪੱਖਿਆਂ ਦਾ ਕੰਮ ਕਰਦਾ। ਅੱਜ ਤੋਂ ਚਾਰ ਮਹੀਨੇ ਪਹਿਲਾਂ ਉਹਦਾ ਪੱਖਾ ਬਾਹਰ ਪਿਆ ਸੀ।
ਜੀ।
ਉਹ ਪੱਖਾ ਵੀ ਚੋਰ ਇੰਨੇ ਬੁਲੰਦ ਹੌਸਲੇ ਚੋਰਾਂ ਦੇ, ਮੋਟਰਸਾਈਕਲ ਤੇ ਦੋ ਜਣੇ ਆਏ, ਪੱਖਾ ਰੱਖ ਕੇ ਭੱਜ ਗਏ, ਮਗਰ ਮੋਟਰਸਾਈਕਲ ਵੀ ਲਾਏ, ਉਹਨਾਂ ਦਾ ਮੋਟਰਸਾਈਕਲ ਨਹੀਂ ਫੜਿਆ ਗਿਆ। ਬਾਈ ਜੀ, ਉਹਨਾਂ ਦੀ ਰਫ਼ਤਾਰ ਹੀ ਬਹੁਤ ਆ ਨਸ਼ੇ ਦੇ ਕਾਰਨ।
ਇਹ ਦਿਨ ਦੀ ਇਹ ਦਿਨ ਦੀ ਗੱਲ ਆਈ,
ਜਦ ਸ਼ਾਮ ਨੂੰ ਮੂੰਹ ਮੂੰਹ ਸੁਜਲਾ ਜਿਹਾ ਸੀਗਾ ਸੱਤ ਵਜੇ ਦੇ ਕਾਰਨ।
ਦਿਨ ਦਿਹਾੜੇ ਆ ਵੇਖ ਲਓ, ਚੋਰਾਂ ਨੇ ਪੱਖਾ ਚੱਕ ਕੇ ਬਿਲਕੁਲ ਦੁਕਾਨ ਦੇ ਮੂਹਰੋਂ ਨਵਾਂ ਪੱਖਾ ਦੱਸਣ ਦੀ ਗੱਲ ਆ ਬਾਈ ਜੀ ਦੀ, ਚੋਰ ਲੈ ਗਏ। ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਜਿਹੜੇ ਚਿੱਟੇ ਦੀ ਗੱਲ ਕਰਦੇ ਹੋ, ਚਿੱਟਾ ਕੀ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਵਿਕਦਾ ਜੀ?
ਬਾਈ ਜੀ, ਚਿੱਟੇ ਦਾ ਆਪਾਂ ਤਾਂ ਨਾ ਤਾਂ ਖਾਂਦੇ ਆ, ਨਾ ਹੀ ਆਪਾਂ ਆਪ ਨੂੰ ਪਤਾ ਬਾਈ ਜੀ, ਜਾਣੇ ਆਮ ਲੋਕਾਂ ਤੋਂ ਸੁਣੀਦਾ ਵੀ ਚਿੱਟਾ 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 ਹੀ ਕਰਦੀ ਦੁਨੀਆ ਤਰਸਦੀ ਫਿਰਦੀ ਹੈ।
ਤਰਸਦੀ ਫਿਰਦੀ ਆ, ਚਿੱਟੇ ਨੂੰ ਤਰਸਦੀ ਆ।
ਹਾਂਜੀ ਹਾਂਜੀ ਹਾਂਜੀ।
ਵੀ ਚਿੱਟਾ ਸੁਣਨ ਚ ਆਇਆ ਤੁਹਾਡੇ ਵੀ ਪਿੰਡ ਦੇ ਵਿੱਚ ਵੀ ਬਹੁਤ ਵਿਕ ਰਿਹਾ, ਤੁਹਾਡੇ ਲੋਕ ਰਖਾ ਖਾ।
ਬਾਈ ਜੀ, ਇਹਨਾਂ ਨੇ ਇਹ ਗੱਲਾਂ ਦੇ ਵਿੱਚ ਅਸੀਂ ਧਿਆਨ ਨਹੀਂ ਰੱਖਦੇ, ਕਿਉਂਕਿ ਅਸੀਂ ਇਹਨਾਂ ਦਾ ਸੇਵਨ ਨਹੀਂ ਕਰਦੇ, ਤਾਂ ਕਰਕੇ ਅਸੀਂ ਪੜਤਾਲ ਨਹੀਂ ਕਰਦੇ। ਅਸੀਂ ਆਪਦੀ ਦੁਕਾਨ ਦੇ ਅੰਦਰ ਅੰਦਰ ਹੀ ਰਹਿੰਦੇ ਆ, ਬਾਹਰਲੇ ਪਾਸੇ ਅਸੀਂ ਕੋਈ ਚੀਜ਼ ਰੱਖਣ ਨੂੰ ਤਿਆਰ ਨਹੀਂ, ਕਿਉਂਕਿ ਸਾਨੂੰ ਡਰ ਲੱਗਦਾ ਹੈ ਚੋਰਾਂ ਤੋਂ।
ਜੀ।